ਅੰਮ੍ਰਿਤਸਰ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ। ਦਰਅਸਲ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਹੈ ਲੁੱਟ ਖੋਹ ਕਰਨ ਵਾਲੇ ਦੋ ਨੌਜਵਾਨਾਂ ਨੂੰ ਜਿਹੜਾ ਹੈ ਕਾਬੂ ਕੀਤਾ ਹੈ। ਉੱਥੇ ਪੁਲਿਸ ਦਾ ਕਹਿਣਾ ਹੈ ਕਿ ਇਹ ਜਿਹੜੇ ਨੌਜਵਾਨ ਨੇ ਅੱਗੇ ਵੀ ਕਈ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਤੇ ਇਸ ਨੂੰ ਲੈ ਕੇ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ ਕਿ ਅੰਮ੍ਰਿਤਸਰ ਰੂਰਲ ਦੇ ਥਾਣਾ ਕੰਬੋ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਲੁੱਟ ਖੋਹਾਂ ਕਰਨ ਵਾਲੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਜਿਹੜਾ ਹੈ ਮਾਮਲਾ ਦਰਜ ਕੀਤਾ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਰਾਹਗੀਰਾਂ ਕੋਲੋਂ ਜਿਹੜਾ ਪੈਸਾ ਲੁੱਟਦੇ ਸਨ। ਉਹਨਾਂ ਨੇ ਕਿਹਾ ਹੈ ਕਿ ਆਰੋਪੀ ਕਈ ਲੁੱਟਾਂ ਨੂੰ ਅੰਜਾਮ ਦੇ ਚੁੱਕੇ ਨੇ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁੱਛਗਿੱਛ ਦੌਰਾਨ ਇਹਨਾਂ ਕੋਲੋਂ ਇੱਕ ਰਿਵਾਲਵਰ ਜਿਹੜੀ ਹੈ ਬਰਾਮਦ ਹੋਈ ਹੈ ਤੇ ਇਹ ਵੀ ਪਤਾ ਲੱਗਾ ਹੈ ਕਿ ਇਹਨਾਂ ਕੋਲੋਂ ਇੱਕ ਹੋਰ ਰਿਵਾਲਵਰ ਹੈ ਜਿੰਨਾ ਇਹ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸਨ, ਉਹ ਵੀ ਰਿਕਵਰ ਕਰਨਾ ਬਾਕੀ ਹੈ। ਅੱਗੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਨਸ਼ਾ ਕਰਨ ਦੇ ਵੀ ਆਦੀ ਨੇ ਤੇ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਨਸ਼ਾ ਵੀ ਵੇਚਦੇ ਨੇ ਜਾਂ ਇਹਨਾਂ ਦੇ ਕਿਹੜੇ ਨਸ਼ਾ ਤਸਕਰਾਂ ਨਾਲ ਸੰਬੰਧ ਨੇ। ਅੱਗੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ 4 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਰਿਮਾਂਡ ਦੌਰਾਨ ਹੋਰ ਵੀ ਜਿਹੜੇ ਨੇ ਵੱਡੇ ਖੁਲਾਸੇ ਹੋਣ ਦੇ ਜਿਹੜਾ ਸੰਭਾਵਨਾ ਹੈ। ਉਸ ਨੂੰ ਲੈ ਕੇ ਦੱਸ ਦਈਏ ਕਿ ਹੋਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਆਪਣੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਸਤਿੰਦਰ ਸਿੰਘ ਜੀ ਆਈਪੀਐਸ ਦੇ ਨਿਰਦੇਸ਼ਾਂ ਹੇਠ ਜਿਹੜੀ ਅਸੀਂ ਲਗਾਤਾਰ ਇੱਕ ਮੁਹਿੰਮ ਸ਼ੁਰੂ ਕੀਤੀ ਸੀ, ਉਹ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਜਿਹੜੇ ਵੀ ਸ਼ਰਾਰਤੀ ਤੇ ਮਾੜੇ ਅਨਸਰ ਨੇ ਅਤੇ ਜੇ ਇਲਾਕੇ 'ਚ ਵੱਧ ਰਹੀ ਵਾਰਦਾਤਾਂ ਚੋਰੀ ਅਤੇ ਸਨੈਚਿੰਗ ਦੀਆਂ, ਇਹਨਾਂ ਨੂੰ ਠੱਲ੍ਹ ਪਾਉਣ ਲਈ ਇਸ ਮੁਹਿੰਮ ਦੇ ਤਹਿਤ 26 ਤਰੀਕ ਨੂੰ ਜਿਹੜੀ ਹੋਈ ਵਾਰਦਾਤ ਹੈ, ਜਿਹਦੇ ਵਿੱਚ ਦੋ ਮੁੰਡਿਆਂ ਨੇ ਮੋਟਰਸਾਈਕਲ ਤੇ ਆ ਕੇ ਇੱਕ ਬੰਦੇ ਕੋਲੋਂ ਕਿਰਚ ਦਿਖਾ ਕੇ 7000 ਰੁਪਏ ਲੁੱਟ ਲਏ ਸੀ, ਉਹਨਾਂ ਦਾ ਮੁਕੱਦਮਾ 27 ਤਰੀਕ ਨੂੰ ਦਰਜ ਕਰਕੇ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਿਲ ਕਰਦਿਆਂ ਹੋਇਆਂ ਆਪਣੇ ਐਸਐਚਓ ਕੰਬੋ ਸ਼ਮਸ਼ੇਰ ਸਿੰਘ ਜੀ ਤੇ ਚੌਂਕੀ ਇੰਚਾਰਜ ਬਲਵਿੰਦਰ ਸਿੰਘ ਜੀ ਨੇ ਦੋ ਦੋਸ਼ੀ, ਜਿਨ੍ਹਾਂ ਦੇ ਨਾਮ ਨੇ ਸਾਹਿਲ ਮਸੀਹ ਅਤੇ ਸਾਗਰ ਵਾਸੀ ਲੱਖੂਵਾਲ ਅਜਨਾਲਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਹੋਰ ਵੀ ਜਿੰਨੇ ਕੇਸ ਨੇ, ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਉਹਨਾਂ ਨੂੰ ਟਰੇਸ ਕੀਤਾ। ਇਹਨਾਂ ਦੀ ਪੁੱਛਗਿੱਛ 'ਚੋਂ ਸਾਨੂੰ ਪਤਾ ਲੱਗਿਆ ਕਿ ਬੀਤੇ ਦਿਨਾਂ 'ਚ ਹੋਏ ਮੁਕੱਦਮਾ ਨੰਬਰ 115/24 ਥਾਣਾ ਕੰਬੋ, ਜਿਹਦੇ ਵਿੱਚ ਇਹਨਾਂ ਨੇ ਤਕਰੀਬਨ 20,000 ਰੁਪਏ ਲੁੱਟੇ ਸੀ ਇੱਕ ਬੰਦੇ ਨੂੰ ਚਾਕੂ ਮਾਰ ਕੇ। ਉਸ ਤੋਂ ਇਲਾਵਾ ਮੁਕੱਦਮਾ ਨੰਬਰ 26/24 ਥਾਣਾ ਝੰਡੇਰ, ਜਿੱਥੇ ਇਹਨਾਂ ਨੇ ਇੱਕ ਗੈਸ ਏਜੰਸੀ ਵਾਲੀ ਗੱਡੀ ਨੂੰ ਰਸਤੇ 'ਚ ਘੇਰ ਕੇ ਉਸ ਤੋਂ 20,000 ਰੁਪਏ ਹੋਰ ਲੁੱਟੇ ਸੀ ਅਤੇ ਇਸ ਤੋਂ ਇਲਾਵਾ ਇਹਨਾਂ ਦੇ ਕੋਲ ਜਿਹੜਾ ਵੈਪਨ ਹੈ, ਉਹ ਅਸੀਂ ਰਿਕਵਰ ਕੀਤਾ।
ਸਰ, ਇਸ ਤੋਂ ਪਹਿਲਾਂ ਕਿੰਨੀਆਂ ਵਾਰਦਾਤਾਂ ਇਹਨਾਂ ਨੇ ਟੋਟਲ ਕੀਤੀਆਂ?
ਇਹਨਾਂ ਨੇ ਜਿੱਦਾਂ ਕਿ ਸਾਨੂੰ ਹੁਣ ਤੱਕ ਪਤਾ ਲੱਗਿਆ ਇਹਨਾਂ ਦੀ ਪੁੱਛਗਿੱਛ, ਤਕਰੀਬਨ 6 ਤੋਂ 7 ਵਾਰਦਾਤਾਂ ਇਹਨਾਂ ਨੇ ਕਬੂਲ ਕੀਤੀਆਂ ਨੇ।
ਤੇ ਅਸੀਂ ਇਹਨਾਂ ਦਾ ਰਿਮਾਂਡ ਹੁਣ ਲਿਆ 4 ਦਿਨ ਦਾ, ਜਿਹਦੇ ਵਿੱਚ ਹੋਰ ਵੀ ਜਿਹੜੇ ਨਵੇਂ ਖੁਲਾਸੇ ਨੇ ਉਹ ਅਸੀਂ ਕਰਾਂਗੇ।
ਵੈਪਨ ਸਰ ਕੋਈ ਮਾਰੂ ਹਥਿਆਰ ਸੀ ਜਾਂ ਦੂਜਾ ਕੋਈ ਪਿਸਟਲ ਵਗੈਰਾ?
ਵੈਪਨ ਇੱਕ ਸ਼ਾਰਪ ਵੈਪਨ ਇਹਨਾਂ ਕੋਲ ਸੀਗਾ ਤੇ ਇਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਪਿਸਟਲ ਵੀ ਇਹਨਾਂ ਕੋਲ ਹੈਗਾ ਜਿਹੜਾ ਅਸੀਂ ਰਿਕਵਰ ਕਰਨਾ ਬਾਕੀ ਹੈ।
ਸਰ, ਮੋਡ ਆਫ ਆਪਰੈਂਡਿਸ ਕੀ ਰਹਿੰਦਾ ਸੀ ਇਹਨਾਂ ਦਾ ਲੁੱਟ ਦਾ?
ਇਹਨਾਂ ਦਾ ਮੋਡਸ ਆਪਰੈਂਡੀ ਬਿਲਕੁਲ ਸਿੰਪਲ ਸੀ, ਜਿਹੜਾ ਇਹਨਾਂ ਨੇ ਸ਼ਾਰਪ ਵੈਪਨ ਆਪਣੇ ਕੋਲ ਰੱਖਿਆ ਸੀ। ਇਹ ਜੀ ਹਜੇ ਤੱਕ ਜਿਹੜਾ ਸਾਡੇ ਸਾਹਮਣੇ ਗੱਲ ਆਈ ਹੈ, ਉਹਦੇ 'ਚ ਦੋ ਆਹ ਮੇਨ ਦੋਸ਼ੀ ਨੇ। ਇਹਨਾਂ ਦੇ ਨਾਲ ਜੇ ਕੋਈ ਹੋਰ ਵੀ ਨੇ, ਉਹ ਇਹਨਾਂ ਦੇ ਮੋਬਾਈਲ ਫੋਨਸ ਦੇ ਟੈਕਨੀਕਲ ਐਨਾਲਿਸਿਸ ਤੋਂ ਤੇ ਹੋਰ ਵੀ ਇਹਨਾਂ ਦੀ ਪੁੱਛਗਿੱਛ 'ਚੋਂ ਸਾਨੂੰ ਸਾਹਮਣੇ ਆਉਣਗੇ।
ਸਰ, ਕੋਈ ਡਰੱਗ ਐਡਿਕਟ ਸੀ?
ਜੀ, ਇਹ ਡਰੱਗ ਐਡਿਕਟਸ ਵੀ ਨੇ ਤੇ ਅਸੀਂ ਇਸ ਐਂਗਲ ਨੂੰ ਵੀ ਹੋਰ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਦੇ ਹੋਰ ਜੇ ਬਾਕੀ ਡਰੱਗ ਪੈਡਲਰਸ ਦੇ ਨਾਲ ਵੀ ਕੁਝ ਸੰਬੰਧ ਹੋਣਗੇ, ਉਹ ਨੈਚੁਰਲ ਜਿਹੀ ਗੱਲ ਹੈ, ਉਹ ਅਸੀਂ ਇਹਨਾਂ ਦੀ ਪੁੱਛਗਿੱਛ 'ਚ ਸਾਹਮਣੇ ਲਿਆਵਾਂਗੇ ਕਿ ਹੋਰ ਇਹਨਾਂ ਤੋਂ ਜੇ ਸ਼ਾਇਦ ਰਿਕਵਰੀ ਵੀ ਸਾਨੂੰ ਹੋ ਸਕਦੀ ਹੈ, ਉਸ ਦੀ ਉਮੀਦ ਹੈ ਸਾਨੂੰ।
ਸਰ, ਲੁੱਟਾਂ ਖੋਹਾਂ ਹੀ ਕਰਦੇ ਸੀ ਜਾਂ ਇਹਨਾਂ ਦਾ ਹੋਰ ਵੀ ਕੋਈ ਨਾਲ ਕੰਮ ਸੀ?
ਇਹਨਾਂ ਦਾ ਹਜੇ ਤੱਕ ਲੁੱਟਾਂ ਖੋਹਾਂ ਦਾ ਹੀ ਸਾਨੂੰ ਸਾਹਮਣੇ ਆਇਆ ਤੇ ਹੋ ਸਕਦਾ ਹੈ, ਸਾਨੂੰ ਐਕਸਪੈਕਟਡ ਹੈ ਕਿ ਇਹ ਸ਼ਾਇਦ ਨਸ਼ਾ ਵੀ ਵੇਚਦੇ ਹੋਣਗੇ। ਉਹ ਇਹਨਾਂ ਦੀ ਜਦੋਂ ਘਰ ਦੀ ਸਰਚ ਕੀਤੀ ਜਾਊਗੀ, ਉਹਦੇ ਵਿੱਚ ਆਹ ਗੱਲ ਸਾਹਮਣੇ ਆਊਗੀ।
ਏਜ ਕਿੰਨੀ ਹੈ ਸਰ ਇਹਨਾਂ ਦੀ?
ਇਹ ਦੋ ਮੁੰਡੇ ਨੇ, ਸਾਹਿਲ ਤੇ ਸਾਗਰ, ਉਮਰ ਤਕਰੀਬਨ 24 ਤੋਂ 25 ਸਾਲ।
ਦੋਨਾਂ ਦੀ?
ਜੀ।
ਮੈਰਿਡ ਹੈ ਕਿ ਅਨਮੈਰਿਡ ਨੇ?
ਅਨਮੈਰਿਡ। ਅਨਮੈਰਿਡ।
ਅਨਮੈਰਿਡ। ਸਰ, ਇਹ ਇਹਨਾਂ ਦਾ ਜਿਹੜਾ ਪਿਛੋਕੜ ਕੀ ਹੈਗਾ, ਥੋੜ੍ਹਾ ਜਿਹਾ ਦੱਸੋਗੇ ਉਹਦੇ ਬਾਰੇ?
ਇੱਕ ਨਾ ਬੀਤੇ ਦਿਨਾਂ ਸਾਨੂੰ ਇੱਕ ਕੰਪਲੇਂਟਸ ਵੀ ਬਹੁਤ ਆ ਰਹੀਆਂ ਸੀ ਕਿ ਵਿਜੇ ਗੈਸ ਏਜੰਸੀ ਵਾਲਿਆਂ ਤੋਂ ਕਿ ਉਹਨਾਂ ਦੀ ਗੱਡੀ ਵਾਰ-ਵਾਰ ਘੇਰੀ ਗਈ ਸੀ ਰਸਤੇ 'ਚ ਤੇ ਉਹਨਾਂ ਦੇ ਰਾਜਾ ਸਾਂਸੀ, ਝੰਡੇਰ, ਅਜਨਾਲਾ, ਤੇ ਉਹ ਇਹਨਾਂ ਦੀ ਪੁੱਛਗਿੱਛ ਤੋਂ ਸਾਹਮਣੇ ਆਇਆ ਕਿ ਇਹੀ ਦੋ ਬੰਦੇ ਸੀਗੇ, ਸਾਰੀ ਵਾਰਦਾਤਾਂ ਇਹਨਾਂ ਨੇ ਕੀਤੀਆਂ ਸੀ ਤੇ ਜਿਹੜੇ ਦੋ ਵਾਰ ਇਹਨਾਂ ਤੋਂ ਪੈਸੇ ਵੀ ਲੁੱਟੇ ਗਏ ਸੀ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰਾ ਰਹੇ ਹਾਂ।
ਜ਼ਿਆਦਾਤਰ ਇਹ ਵਾਰਦਾਤਾਂ ਕਿਹੜੇ ਇਲਾਕੇ ਦੇ ਵਿੱਚ ਕਰਦੇ ਸੀ?
ਇਹ ਜੀ ਇੱਕ ਤਾਂ ਜਿੱਦਾਂ ਆਪਣੇ ਤੁਹਾਨੂੰ ਦੱਸਿਆ ਕਿ ਰਾਜਾ ਸਾਂਸੀ ਹੋ ਗਿਆ, ਝੰਡੇਰ ਹੋ ਗਿਆ, ਇੱਕ ਕੈਂਬਰਿਜ ਸਕੂਲ ਦੇ ਕੋਲ ਹੋ ਗਿਆ, ਜਿੱਥੇ ਇੱਕ ਬਹੁਤ
ਸੁਨਸਾਨ, ਮਤਲਬ ਕਿ ਮੋਸਟਲੀ ਜਿਹੜੇ ਉੱਥੇ ਟਾਰਗੇਟ ਕਰਦੇ ਜਿੱਥੇ ਕੋਈ ਘੱਟ ਆਵਾਜਾਈ ਹੋਵੇ।
ਸੁਨਸਾਨ ਸੜਕ ਹੈ। ਸੁਨਸਾਨ ਸੜਕ ਤੇ ਸ਼ਾਮ ਦੇ ਵੇਲੇ ਜਦੋਂ ਹਨੇਰਾ ਹੋ ਜਾਂਦਾ ਸੀ, ਜਿੱਥੇ ਆਵਾਜਾਈ ਘੱਟ ਹੈ, ਉਹ ਇਹਨਾਂ ਦਾ ਮੇਨ ਟਾਰਗੇਟ ਏਰੀਆ ਹੁੰਦਾ ਸੀ।
ਵਿਜੇ ਗੈਸ ਏਜੰਸੀ ਜਿਹੜੀ ਰਾਜਾ ਸੀ, ਉਹਨਾਂ ਕੋਲ ਕੋਈ ਲੁੱਟ ਖੋਹ ਵੀ ਕੀਤੀ ਜਾਂ ਵੈਸੇ ਉਹਨਾਂ ਦੀ ਗੱਡੀ ਘੇਰੀ?
ਲੁੱਟ ਖੋਹ ਕੀਤੀ ਸੀ ਤੇ ਦੋ ਤਿੰਨ ਵਾਰ ਹੋਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਇਹਨਾਂ ਨੂੰ ਕੁਝ ਨਹੀਂ ਮਿਲਿਆ, ਪਰ ਇਹਨਾਂ ਨੇ ਜਿਹੜਾ ਕਿ ਮੰਨਿਆ ਹੈ ਆਪਣੀ ਪੁੱਛਗਿੱਛ 'ਚ, ਦੋ ਵਾਰੀ ਇਹਨਾਂ ਨੇ ਪੈਸੇ ਲੁੱਟੇ ਸੀ ਉਹਨਾਂ ਤੋਂ।
ਸਰ, ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?